ਜਦੋਂ ਆਇਰਨ ਡੋਮ ਜਿਹੜਾ ਉਹਨਾਂ ਦਾ ਜਿਹੜਾ ਡਿਫੈਂਸ ਸਿਸਟਮ ਹੈਗਾ ਹੈ, ਹੂੰ ਦੇਖੋ, ਇਹ ਇਜ਼ਰਾਈਲ ਉਹ ਮੁਲਕ ਨੇ ਜਿਹਨੇ ਮੁਲਕਾਂ ਕੋਲੋਂ ਲੋਕ ਟੈਕਨੋਲੋਜੀ ਲੈਂਦੇ ਆ। ਸਾਡਾ ਮੁਲਕ ਵੀ ਟੈਕਨੋਲੋਜੀ ਲੈਂਦਾ ਹੈ। ਬਹੁਤ ਸਾਰੀਆਂ ਅਸੀਂ ਕਹਿੰਦੇ ਆ ਕਿ ਇਜ਼ਰਾਈਲ ਸਾਡੇ ਨਾਲ ਆ ਤੇ ਸਾਨੂੰ ਕਿਸੇ ਤੋਂ ਡਰ ਨਹੀਂ, ਹੂੰ, ਜਿਵੇਂ ਅਸੀਂ ਰੂਸ ਤੋਂ ਐਸ ਚਾਰ ਸੌ ਲਏ ਨੇ। ਜਦੋਂ ਈਰਾਨ ਦੀਆਂ ਮਿਜ਼ਾਈਲਾਂ ਨੇ ਹਮਲਾ ਕੀਤਾ, ਉਹਦੇ ਸ਼ਹਿਰਾਂ ਦਾ, ਹਾਈਫਾ ਦਾ, ਅ, ਜਰੂਸਲਮ ਦਾ, ਤੈਲ ਅਵੀਵ ਦਾ, ਜਦੋਂ ਉਹ ਮੰਜ਼ਰ ਬਣਿਆ, ਜਦੋਂ ਉਹ ਹਾਲ ਬਣਿਆ, ਮੈਂ ਦੇਖ ਰਿਹਾ ਸੀ ਸੀ ਐਨ ਐਨ ਦੀ ਰਿਪੋਰਟਿੰਗ, ਫੌਕਸ ਦੀ ਨਿਊਜ਼ ਦੀ ਰਿਪੋਰਟਿੰਗ ਦੇਖ ਰਿਹਾ ਸੀ, ਅਲ ਜਜ਼ੀਰਾ ਦੀ ਰਿਪੋਰਟਿੰਗ ਦੇਖ ਰਿਹਾ ਸੀ। ਉਹਦੇ ਵਿੱਚ ਉਹਨਾਂ ਸ਼ਹਿਰਾਂ ਦਾ ਉਹ ਹਾਲ ਕਰ ਦਿੱਤਾ ਉਹਨੇ ਕਿ ਇਉਂ ਲੱਗਦਾ ਕਿ ਇਹ ਖੰਡਰ ਹੀ ਖੰਡਰ ਨੇ। ਹੂੰ ਔਰ ਉਹ ਅੰਦਰੋਂ ਜਾ ਕੇ ਉਹਨਾਂ ਰਿਪੋਰਟਿੰਗ ਕੀਤੀ ਹੈ, ਕੈਮਰੇ ਘੁਮਾ ਘੁਮਾ ਕੇ।
ਇਜ਼ਰਾਈਲ ਦਾ ਇਹ ਹਾਲ ਹੋਇਆ।
ਇਜ਼ਰਾਈਲ ਦਾ ਅੰਦਰ ਇਹ ਹਾਲ ਹੋਇਆ ਉਹਦੇ ਸ਼ਹਿਰਾਂ ਦਾ। ਹਾਈਫਾ ਦਾ ਤੇ ਬਹੁਤ ਹੀ ਬੁਰਾ ਹਾਲ ਹੋਇਆ ਔਰ ਤਲ ਅਵੀਵ ਦਾ ਬਹੁਤ ਬੁਰਾ ਹਾਲ ਹੋਇਆ। ਈਵਨ ਜਰੂਸਲਮ ਦਾ ਮਾੜਾ ਹਾਲ ਕੀਤਾ ਉਹਨਾਂ ਨੇ। ਹੋਰ ਕਈ ਸ਼ਹਿਰਾਂ ਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ।
ਜਰੂਸਲਮ ਜਿਹਦੇ ਪਿੱਛੇ ਲੜਾਈਆਂ ਇੰਨੀਆਂ
ਜਿਹਦੇ ਪਿੱਛੇ ਲੜਾਈਆਂ ਹੋ ਰਹੀਆਂ, ਜਰੂਸਲਮ ਦੇ ਵਿੱਚ ਵੀ ਹਮਲਾ ਹੋਇਆ ਹੈ। ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਜੇ ਇਜ਼ਰਾਈਲ ਇੰਨਾ ਹੀ ਤਾਕਤਵਰ ਸੀਗਾ, ਇੰਨਾ ਹੀ ਤਾਕਤਵਰ ਸੀਗਾ, ਤੇ ਉਹਨੂੰ ਤਾਂ ਈਰਾਨ ਦੇ ਛ- ਅ, ਪਰਖ 'ਚ ਉਡਾ ਦੇਣੇ ਚਾਹੀਦੇ ਸੀ, ਕਿਉਂਕਿ ਅਮਰੀਕਾ ਵੀ ਕੁੱਦ ਗਿਆ। ਅਮਰੀਕਾ ਨੂੰ ਦੁਨੀਆ ਦਾ ਬੌਸ ਮੰਨਿਆ ਜਾਂਦਾ। ਅੱਜ ਹਾਲਤ ਇਹ ਬਣੀ ਹੋਈ ਹੈ। ਦੇਖੋ, ਇਹ ਅੰਧ ਰਾਸ਼ਟਰਵਾਦ ਕਿੰਨੀ ਗੰਦੀ ਚੀਜ਼ ਹੈ।
ਹੂੰ
ਇੱਕ ਅੰਧ ਰਾਸ਼ਟਰਵਾਦੀ ਮੁਲਕ, ਅੰਧ ਰਾਸ਼ਟਰਵਾਦੀ ਇਜ਼ਰਾਈਲ ਅ, ਲੜ ਰਿਹਾ। ਹੂੰ ਹਮਾਸ ਦੀ ਵਿਚਾਰਧਾਰਾ ਵੀ ਇੱਕ ਅੰਧ ਰਾਸ਼ਟਰਵਾਦੀ ਵਿਚਾਰਧਾਰਾ ਹੈ। ਅੰਧ ਰਾਸ਼ਟਰਵਾਦੀ ਵਿਚਾਰਧਾਰਾ ਜਦੋਂ ਵੀ ਦੁਨੀਆ ਚ ਆਉਂਦੀ ਹੈ, ਇਹ ਜੰਗਾਂ ਨੂੰ ਭੜਕ ਅ, ਅ, ਭੜਕਾਉਂਦੀ ਹੈ। ਇਹ ਇਟਲੀ ਚ ਆਈ ਸੀ, ਇਟਲੀ ਇਟਲੀ ਦਾ ਬੇੜਾ ਗਰਕ ਹੋਇਆ। ਜਰਮਨੀ ਚ ਆਈ ਸੀ, ਜਰਮਨੀ ਦਾ ਬੇੜਾ ਗਰਕ ਹੋਇਆ। ਅੱਜ ਕੱਲ੍ਹ ਇਹ ਸਿਰ ਚੜ੍ਹ ਕੇ ਨੱਚ ਰਹੀ ਹੈ ਇਜ਼ਰਾਈਲ ਦੇ ਹਾਕਮਾਂ ਦੇ, ਔਰ ਇਜ਼ਰਾਈਲ ਦੇ ਹਾਕਮਾਂ ਦਾ ਕੀ ਹੋਣਾ ਸਾਨੂੰ ਪਤਾ ਨਹੀਂ ਆ। ਦੁਨੀਆ ਦੇ ਉੱਤੇ ਜਦੋਂ ਵੀ ਕਿਸੇ ਨੂੰ ਅੰਧ ਰਾਸ਼ਟਰਵਾਦ ਦਾ ਪਾਗਲਪਣ ਦਾ ਦੌਰਾ ਪਿਆ, ਅੰਧ ਰਾਸ਼ਟਰਵਾਦ ਇੱਕ ਐਸੀ ਬਿਮਾਰੀ ਹੈ ਕਿ ਅਸੀਂ ਸਮਝ ਸਕਦੇ ਹਾਂ ਕਿ ਜਿਵੇਂ ਇੱਕ ਹਲਕਾਇਆ ਹੋਇਆ ਕੁੱਤਾ ਜਦੋਂ ਦੂਜੇ ਤੰਦਰੁਸਤ ਕੁੱਤੇ ਨੂੰ ਕੱਟਦਾ ਹੈ ਤੇ ਉਹਨੂੰ ਵੀ ਹਲਕਾ ਹੋ ਜਾਂਦਾ। ਇਵੇਂ ਹੀ ਜਦੋਂ ਇਹ ਜਿਹੜੇ ਅ, ਅੰਧ ਰਾਸ਼ਟਰਵਾਦ ਆ, ਜਦੋਂ ਕਿਸੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਜਾਂ ਰਾਸ਼ਟਰਪਤੀ ਨੂੰ ਚੜ੍ਹ ਜਾਂਦਾ ਜਾਂ ਉੱਥੋਂ ਦੇ ਬਾਦਸ਼ਾਹ ਨੂੰ ਚੜ੍ਹ ਜਾਂਦਾ, ਤੇ ਉਹ ਮੁਲਕ ਫਿਰ ਸਾਰਿਆਂ ਵਾਸਤੇ ਖਤਰਾ ਹੋ ਜਾਂਦਾ। ਅੱਜ ਦੀ ਤਰੀਕ ਵਿੱਚ ਇਜ਼ਰਾਈਲ ਦਾ ਜਿਹੜਾ ਹੁਕਮਰਾਨ ਹੈ ਬੈਂਜਾਮਿਨ ਨੇਤਨਯਾਹੂ, ਉਹਨੂੰ ਲੱਗ ਰਿਹਾ ਕਿ ਇਹ ਬੁਖਾਰ ਚੜ੍ਹ ਗਿਆ। ਇਸ ਕਰਕੇ ਉਹਨਾਂ ਦੇ ਨਾਲ ਅਸੀਂ ਇਹ ਸਮਝ ਸਕਦੇ ਹਾਂ ਕਿ ਜੋ ਵੀ ਲੜਾਈ ਫਲਸਤੀਨ ਨਾਲ ਹੋ ਰਹੀ ਹੈ, ਉਹ ਲੜਾਈ ਤਾਂ ਬਹੁਤ ਪਹਿਲੇ ਸੈਟਲ ਹੋ ਗਈ ਸੀ। ਫਲਸਤੀਨ ਦੀ ਤੇ ਔਕਾਤ ਹੀ ਨਹੀਂ ਉਹਦੇ ਨਾਲ ਹਮਲਾ, ਉਹਦੇ ਨਾਲ ਅਹ, ਕੀ ਕਹਿੰਦੇ ਹੁੰਦੇ ਆ, ਮੁਕਾਬਲਾ ਕਰਨ ਦੀ। ਉਹ ਤਾਂ ਇੱਕ ਤਰ੍ਹਾਂ ਦਾ ਹ- ਹਥਿਆਰ ਹੀ ਸੁੱਟ ਦਿੱਤੇ ਹੋਏ ਆ ਉਹਨਾਂ ਨੇ। ਉਹਦੇ ਬਾਵਜੂਦ ਜਦੋਂ ਹੁਣ ਉਹਨਾਂ ਨੇ ਈਰਾਨ ਤੇ ਹਮਲਾ ਕੀਤਾ, ਈਰਾਨ ਤੇ, ਅਸੀਂ ਈਰਾਨ ਦੀ ਸਰਕਾਰ ਦੇ ਸਪੋਰਟਰ ਨਹੀਂ ਹੈਗੇ। ਈਰਾਨ ਦੇ ਵਿੱਚ ਜਿਹੋ ਜੀ ਸਰਕਾਰ ਚੱਲ ਰਹੀ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਉੱਥੇ ਵੀ ਇੱਕ ਤਾਨਾਸ਼ਾਹੀ ਚੱਲ ਰਹੀ ਹੈ।
ਤਾਨਾਸ਼ਾਹੀ ਚੱਲ ਰਹੀ।
ਤਾਂ ਤੇ ਇਸ ਕਰਕੇ ਅ, ਪਰ ਜਿਹੜੇ ਤਰੀਕੇ ਨਾਲ ਈਰਾਨ ਦੇ ਉੱਤੇ ਇਜ਼ਰਾਈਲ ਨੇ ਬਿਨਾਂ ਉਕਸਾਵੇ ਦੇ ਹਮਲਾ ਕੀਤਾ, ਉਹਨਾਂ ਨੂੰ ਕੋਈ ਹੱਕ ਨਹੀਂ ਬਣਦਾ। ਫਿਰ ਅਮਰੀਕਾ ਨੇ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਦਾ ਨਾਅਰਾ ਹੈ "ਮੇਕ ਅਮਰੀਕਾ ਗ੍ਰੇਟ ਅਗੇਨ", ਅਮਰੀਕਾ ਪਹਿਲਾਂ ਗ੍ਰੇਟ ਨਹੀਂ ਹੈ, ਕਿਉਂਕਿ ਜਿਹੜੇ ਲੋਕ ਅਮਰੀਕਾ ਦੇ ਵਿੱਚ ਟਰੈਵਲ ਕਰ ਚੁੱਕੇ ਨੇ, ਕਿਉਂਕਿ ਮੈਂ ਖੁਦ ਉਹਨਾਂ ਚੋਂ ਆ, ਅਮਰੀਕਾ ਦਾ ਇਨਫਰਾਸਟ੍ਰਕਚਰ ਇੰਨਾ ਸਟਰੋਂਗ ਹੈ ਕਿ ਅਸੀਂ ਸੋਚ ਨਹੀਂ ਸਕਦੇ। ਮੈਨੂੰ ਨਹੀਂ ਲੱਗਦਾ ਕਿ ਅਗਲੇ ਸੌ ਸਾਲਾਂ ਤੱਕ ਵੀ ਦੁਨੀਆ ਦੇ ਦੂਜੇ ਮੁਲਕ ਉਹ ਲੈਵਲ ਹਾਸਲ ਕਰਨਗੇ ਜਿਹੜਾ ਜਿਹੜਾ ਅਮਰੀਕਾ ਕੋਲ ਅੱਜ ਹੈ। ਅਮਰੀਕਾ ਵਾਕਿਆ ਹੀ ਇੱਕ ਬਹੁਤ ਬੜੀ ਤਾਕਤ ਆ, ਉਹ ਗ੍ਰੇਟ ਹੈ। ਉਹਨੂੰ ਗ੍ਰੇਟ ਅਗੇਨ ਦਾ ਇੱਕ ਪੁਚਲਾਵਾ ਦੇ ਕੇ ਅਗਰ ਕੋਈ ਸਨਕੀ ਬੰਦਾ ਉੱਥੋਂ ਦਾ ਰਾਸ਼ਟਰਪਤੀ ਬਣ ਜਾਂਦਾ ਔਰ ਉਹ ਇਹੋ ਜਿਹੀਆਂ ਕਾਰਵਾਈਆਂ ਕਰਦਾ ਜਿਹੋ ਜਿਹੀ ਉਹਨੇ ਇਰਾਨ ਦੇ ਵਿੱਚ ਕੀਤੀ ਹੈ, ਇਹਦੇ ਨਾਲ ਕੀ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵਰਲਡ ਪੀਸ ਹੈ, ਜਿਹੜੀ ਸ਼ਾਂਤੀ ਹੈ, ਉਹ ਨਾ ਇੱਕ ਦਿਖਾਵਾ ਬਣ ਕੇ ਰਹਿ ਜਾਏਗੀ, ਉਹ ਇੱਕ ਅਸਥਾਈ ਚੀਜ਼ ਬਣ ਕੇ ਰਹਿ ਜਾਏਗੀ, ਉਹ ਗੈਰ ਭਰੋਸੇਯੋਗ ਚੀਜ਼ ਬਣ ਕੇ ਰਹਿ ਜਾਏਗੀ। ਕਿਉਂਕਿ ਕੀ ਲੋੜ ਪਈ ਸੀ ਇਹਨਾਂ ਨੂੰ ਇਰਾਨ ਦੇ ਵਿੱਚ ਹਮਲਾ ਕਰਨ ਦੀ? ਹੁਣ ਈਰਾਨ ਅਗਰ ਮਾੜਾ ਮੋਟਾ ਮੁਲਕ ਹੁੰਦਾ ਜਾਂ ਕਮਜ਼ੋਰ ਮੁਲਕ ਹੁੰਦਾ, ਉਹਨੇ ਬਦਲੇ ਦੀ ਕਾਰਵਾਈ ਕੀਤੀ, ਬਦਲੇ ਦੀ ਕਾਰਵਾਈ ਕੀਤੀ, ਉਹਨੇ ਇਜ਼ਰਾਈਲ ਦੇ ਸ਼ਹਿਰਾਂ ਦਾ ਬੁਰਾ ਹਾਲ ਕੀਤਾ, ਉਹਨੇ ਅਮਰੀਕਾ ਦਾ ਜਿਹੜਾ ਇੱਕ ਬੇਸ ਸੀਗਾ। ਹਾਲਾਂਕਿ ਦੇਖੋ, ਇਹ 'ਚ ਇੱਕ ਬੜਾ ਨੋਟ ਕਰਨ ਵਾਲਾ ਪੁਆਇੰਟ ਹੈ, ਉਹਨੇ ਪਹਿਲਾਂ ਵਾਰਨਿੰਗ ਦਿੱਤੀ ਕਿ ਅਸੀਂ ਅਮਰੀਕਾ ਦੇ ਜਿਹੜਾ ਕਤਰ ਜਿਹੜਾ ਕਤਰ ਦੇ ਵਿੱਚ ਹਵਾਈ ਇਹਨਾਂ ਦਾ ਹੈਗਾ ਏਅਰ ਬੇਸ ਹੈ, ਅਸੀਂ ਉੱਥੇ ਹਮਲਾ ਕਰਨ ਜਾ ਰਹੇ ਹਾਂ, ਸਿਵਲੀਅਨ ਪਾਪੂਲੇਸ਼ਨ ਉਹਨੂੰ ਖਾਲੀ ਕਰ ਦੇਵੇ ਹੂੰ ਐਡਵਾਂਸ ਵਿੱਚ। ਉਹਦੇ ਬਾਵਜੂਦ ਜਦੋਂ ਉਹਨੇ ਹਮਲਾ ਕੀਤਾ, ਅਮਰੀਕਾ ਕੋਲੋਂ ਰੋਕਿਆ ਨਹੀਂ ਗਿਆ, ਉੱਥੇ ਤਬਾਹੀ ਹੋਈ ਹੈ। ਹੂੰ ਫਿਰ ਜਿਹੜਾ ਉਹਨੇ ਇਜ਼ਰਾਈਲ ਦੇ ਵਿੱਚ ਜਿਹਨੂੰ ਕਹਿੰਦੇ ਆਇਰਨ ਡੋਮ ਬਣਾ ਕੇ ਬੈਠਾ, ਆਇਰਨ ਡੋਮ, ਉਹ ਆਇਰਨ ਡੋਮ ਤਾਂ ਨਜ਼ਰ ਹੀ ਨਹੀਂ ਆਇਆ।
ਆਇਰਨ ਡੋਮ, ਹੂੰ
ਈਰਾਨ ਦੀਆਂ ਮਿਜ਼ਾਈਲਾਂ ਸਾਹਮਣੇ ਤਾਂ ਆਇਰਨ ਡੋਮ ਕਿਤੇ ਲੱਭਿਆ ਹੀ ਨਹੀਂ ਕਿਸੇ ਨੂੰ, ਔਰ ਜੋ ਹਾਲ ਹੋਏ ਇਜ਼ਰਾਈਲ ਦੇ ਸ਼ਹਿਰਾਂ ਦੇ। ਇਸ ਕਰਕੇ ਕਹਿਣ ਦਾ ਮਤਲਬ ਇਹ ਆ, ਹੁਣ ਉਹਨਾਂ ਨੂੰ ਅਕਲ ਆ ਗਈ ਕਿ ਈਰਾਨ ਨਾਲ ਪੰਗਾ ਲਵਾਂਗੇ, ਅਮਰੀਕਾ ਵੀ ਪੰਗਾ ਲਏਗਾ, ਅਮਰੀਕਾ ਘਾਟੇ 'ਚ ਰਹੇਗਾ, ਇਜ਼ਰਾਈਲ ਪੰਗਾ ਲਏਗਾ, ਇਜ਼ਰਾਈਲ ਘਾਟੇ 'ਚ ਰਹੇਗਾ। ਹੁਣ ਹਰ ਮੁਲਕ ਤਾਂ ਈਰਾਨ ਵਰਗਾ ਤਾਕਤਵਰ ਨਹੀਂ ਹੁੰਦਾ ਨਾ। ਹੁਣ ਜੇ ਕਮਜ਼ੋਰ ਮੁਲਕ ਹੁੰਦਾ ਕੋਈ ਸਾਹਮਣੇ, ਸੀਰੀਆ ਹੁੰਦਾ, ਜਿਵੇਂ ਇਰਾਕ ਸੀਗਾ, ਜਿਵੇਂ ਲੀਬੀਆ ਸੀਗਾ, ਉਹਨਾਂ ਦਾ ਤੇ ਬੁਰਾ ਹਾਲ ਕਰਤਾ ਸੀ।
ਬੁਰਾ ਹਾਲ ਕਰਤਾ।
ਇਸ ਕਰਕੇ ਇਹ ਹੈ ਕਿ ਜੇ ਮਾੜਾ ਮੁਲਕ ਅਗਰ ਕੋਈ ਸਾਹਮਣੇ ਟਿਕ ਗਿਆ, ਆ ਗਿਆ, ਤੇ ਇਹਨਾਂ ਨੇ ਬਰਬਾਦ ਕਰ ਦੇਣਾ। ਜੇ ਈਰਾਨ ਵਰਗਾ ਕੋਈ ਮੁਲਕ ਸਾਹਮਣੇ ਆ ਗਿਆ, ਫਿਰ ਇਹਨਾਂ ਨੂੰ ਸ਼ਾਂਤੀ ਸ਼ਾਂਤੀ ਦਾ ਬੜਾ ਰਾਗ ਗਾਉਣ ਲੱਗਿਆ ਵੀ ਮਿੰਟ ਲਾਉਂਦੇ ਆ। ਇਸ ਕਰਕੇ ਅੱਜ ਦੀ ਤਰੀਕ 'ਚ ਅਗਰ ਅਸੀਂ ਇਹ ਕਹਿ ਦਈਏ ਕਿ ਦੁਨੀਆ 'ਚ ਮਹਾਵਿਨਾਸ਼ ਹੋ ਜਾਏਗਾ, ਦੁਨੀਆ 'ਚ ਥਰਡ ਵਰਲਡ ਵਾਰ ਲੱਗ ਜਾਏਗੀ, ਤੇ ਇਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਕਿਉਂਕਿ ਟਰੰਪ ਵਰਗੇ ਬੇਵਕੂਫ ਇੱਕ ਇੱਕ ਜਗ੍ਹਾ ਨਹੀਂ, ਦੁਨੀਆ ਦੇ ਬੜੇ ਮੁਲਕਾਂ 'ਚ ਬੈਠੇ ਨੇ ਔਰ ਉਹ ਕਦੇ ਵੀ ਕੋਈ ਵੀ ਚੰਦ ਚੜਾ ਸਕਦੇ ਆ। ਔਰ ਉਹ ਜਿਹੜਾ ਚੰਦ ਚੜਾਇਆ ਜਾਊਗਾ, ਹੁਣ ਇਜ਼ਰਾਈਲ ਦੇ ਵਿੱਚ ਤਾਂ ਬੈਠਾ ਹੀ ਹੈ ਇੱਕ ਉਹਦੇ ਨਾਲ ਦਾ। ਔਰ ਕਹਿਣ ਦਾ ਮਤਲਬ ਇਹ ਹੈਗਾ ਕਿ ਇਸ ਕਰਕੇ ਜੰਗਾਂ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦੀਆਂ, ਅੰਧ ਰਾਸ਼ਟਰਵਾਦ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸਾਰੇ ਮੁਲਕ ਸਲਾਮਤ ਰਹਿਣ, ਰਾਸ਼ਟਰ ਸਾਰੇ ਹੀ ਸਲਾਮਤ ਰਹਿਣ, ਇਹਦੇ ਵਿੱਚ ਹੀ ਬਿਹਤਰੀ ਹੈ। ਇੰਨਾ ਕੁ ਸਿਧਾਂਤ ਸਮਝਣ ਦੀ ਲੋੜ ਆ, ਤੇ ਅਦਰਵਾਈਜ਼ ਤਾਂ ਹਾਲਾਤ ਕੋਈ ਚੰਗੇ ਨਹੀਂ ਹੈ।
ਕਿ ਹੁਣ ਮਹਾਵਿਨਾਸ਼ ਹੋਣ ਜਾ ਰਿਹਾ, ਬੜੀਆਂ ਗੱਲਾਂ ਆ ਰਹੀਆਂ, ਕਿਉਂਕਿ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਉਹ ਬੜੇ ਲੋਕਾਂ ਨੇ ਸੁਣੀ ਸੀ ਉਹ ਵੀ ਗੱਲਬਾਤ, ਕਿ ਦੁਨੀਆ ਤਬਾਹ ਹੋਣ ਜਾ ਰਹੀ ਹੈ। ਇਹ ਗੱਲਾਂ ਬਹੁਤ ਦੁਬਾਰਾ ਇੱਕ ਵਾਰੀ ਫਿਰ ਤੋਂ ਸੋਸ਼ਲ ਮੀਡੀਆ ਤੇ ਇਹ ਗੱਲਾਂ ਇਸ ਨੇ ਤੂਲ ਫੜ ਲਿਆ। ਲੋਕੀ ਕਹਿ ਰਹੇ ਆ ਮਹਾਵਿਨਾਸ਼ ਆ ਰਿਹਾ, ਥਰਡ ਵਰਲਡ ਵਾਰ ਦੀ ਗੱਲ ਤਾਂ ਹੋ ਗਈ, ਆਪਾਂ ਤਾਂ ਕਰ ਰਹੇ ਹਾਂ ਥਰਡ, ਕੋਈ ਕਹਿੰਦਾ ਥਰਡ ਵਰਲਡ ਵਾਰ ਕਾਰਨ ਵਿਨਾਸ਼ ਹੋਣ ਜਾ ਰਿਹਾ, ਕੋਈ ਕਿਸੇ ਤਰੀਕੇ ਨਾਲ ਕਹਿ ਰਿਹਾ, ਕਈ ਪਾਸੇ ਭੁਚਾਲ ਵੀ ਆ ਰਹੇ ਨੇ, ਇਹੋ ਜਿਹੀਆਂ ਗੱਲਾਂ ਹੋ ਰਹੀਆਂ। ਇਹ ਸੱਚੀ ਆਣ ਜਾ ਰਿਹਾ?
ਦੇਖੋ, ਉਸ ਤਰ੍ਹਾਂ ਦਾ ਮਹਾਵਿਨਾਸ਼ ਤੇ ਨਹੀਂ ਆਉਣਾ, ਜਿਸ ਤਰ੍ਹਾਂ ਦਾ ਕਿਹਾ ਜਾਂਦਾ ਕਿ ਯੁੱਗ ਬਦਲ ਜਾਏਗਾ, ਦੁਨੀਆ ਤੇ ਤਬਾਹੀ ਹੋ ਜਾਏਗੀ, ਇੱਥੇ ਕੁਝ ਨਹੀਂ ਬਚਣਾ, ਪਰਲੋ ਆ ਜਾਏਗੀ, ਜਿਵੇਂ ਬਾਈਬਲ ਦੇ ਵਿੱਚ ਲਿਖਿਆ ਨੋਹਾ ਦਾ ਫਲੱਡ ਆ ਜਾਏਗਾ, ਹੈਂ, ਦੁਨੀਆ ਡੁੱਬ ਜਾਏਗੀ ਪਾਣੀ ਵਿੱਚ। ਜਿੱਦਾਂ ਦਾ ਇੱਕ ਫਿਲਮ ਆਈ ਸੀ ਦੋ ਹਜ਼ਾਰ ਬਾਰਾਂ, ਉਹਦੇ 'ਚ ਮਹਾਵਿਨਾਸ਼ ਦਿਖਾਇਆ ਗਿਆ, ਉਹੋ ਜਿਹਾ ਮਹਾਵਿਨਾਸ਼ ਤਾਂ ਕੋਈ ਨਹੀਂ ਆਉਣ ਲੱਗਾ, ਨੰਬਰ ਇੱਕ ਹੈ। ਦੂਜੀ ਗੱਲ ਇਹ ਹੈ ਕਿ ਤੁਸੀਂ ਦੇਖਿਆ ਹੋਣਾ ਜਦੋਂ ਬਰਸਾਤਾਂ ਆਉਂਦੀਆਂ ਨੇ, ਬਰਸਾਤਾਂ ਦੇ ਵਿੱਚ ਉਹ ਡੱਡੂ ਜਿਹੜੇ ਨੇ ਸ਼ਾਮ ਨੂੰ ਇੰਨਾ ਜ਼ੋਰ ਨਾਲ ਬੋਲਦੇ ਨੇ, ਟਰੈਂ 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 ਕਰਦੇ ਨੇ। ਔਰ ਜਿਹੜੇ ਉਹ ਬਿੰਡੇ ਹੁੰਦੇ ਨੇ, ਉਹ ਬਿੰਡੇ ਸਾਰੀ ਸਾਰੀ ਰਾਤ ਹੀ ਪਤਾ ਨਹੀਂ ਕਿਹੜੇ ਰਾਗ ਗਾਉਂਦੇ ਰਹਿੰਦੇ ਨੇ। ਉਹ ਇਹ ਮਹਾਵਿਨਾਸ਼ ਵਾਲੇ ਜਿਹੜੇ ਨੇ, ਜਿਹੜੇ ਇਹ ਬਿੰਡੇ ਨੇ, ਜਿਹੜੇ ਇਹ ਡੱਡੂ ਨੇ, ਇਹ ਹਰ ਟਾਈਮ ਤੇ ਬੋਲਣਾ ਸ਼ੁਰੂ ਕਰ ਦਿੰਦੇ ਆ। ਇਹਨਾਂ ਨੂੰ ਹਰ ਛੋਟੀ ਮੋਟੀ ਘਟਨਾ ਚਾਹੀਦੀ ਹੁੰਦੀ ਹੈ, ਚਾਹੇ ਉਹ ਜਾਪਾਨ ਦੀ ਸੁਨਾਮੀ ਆ ਜਾਏ, ਚਾਹੇ ਉਹ ਆਪਰੇਸ਼ਨ ਬਲੂ ਸਟਾਰ ਹੋ ਜਾਏ, ਚਾਹੇ ਉਹ ਅ, ਯੂਕਰੇਨ ਦੀ ਜੰਗ ਲੱਗ ਜਾਏ, ਚਾਹੇ ਉਹ ਇਜ਼ਰਾਈਲ ਵਾਲੀ ਜੰਗ ਲੱਗ ਜਾਏ, ਚਾਹੇ ਹੋਰ ਕੋਈ ਵੀ ਘਟਨਾ ਹੋ ਜਾਂਦੀ ਹੈ ਵਰਲਡ ਲੈਵਲ ਤੇ, ਇਹਨਾਂ ਵੱਡਾ ਭੂਚਾਲ ਆ ਜਾਵੇ, ਜਿਵੇਂ ਅ, ਜਾਪਾਨ 'ਚ ਹੀ ਆਇਆ ਸੀ, ਜਿਵੇਂ ਸਾਡੇ ਭੁੱਜ ਵਿੱਚ ਆਇਆ ਸੀ, ਹੈਂ, ਜਿਵੇਂ ਇੱਕ ਵਾਰੀ ਤਾਮਿਲਨਾਡੂ ਆਂਧਰਾ ਦੇ ਵਿੱਚ ਇੱਕ ਸੁਨਾਮੀ ਆਈ ਸੀ, ਜਿਵੇਂ ਕੋਲੰਬਾ ਕੋ- ਅ, ਕੋਲੰਬੋ ਦੇ ਵਿੱਚ ਵੀ ਇੱਕ ਭੂਚਾਲ ਆਇਆ ਸੀ। ਉਹ ਇਹ ਹਰ ਵਾਰੀ ਇਹ ਰਾਗ ਗਾਉਣਾ ਸ਼ੁਰੂ ਕਰ ਦਿੰਦੇ ਆ। ਇਹੋ ਜਿਹੀਆਂ ਗੱਲਾਂ ਨੂੰ ਇਸ ਤਰੀਕੇ ਨਾਲ ਡਰਨ ਦੀ ਲੋੜ ਨਹੀਂ ਹੈ। ਪਰ ਦੂਜੇ ਹੈ ਕਿ ਮਹਾਵਿਨਾਸ਼ ਦੇ ਬੜੇ ਰੂਪ ਨੇ, ਮਹਾਵਿਨਾਸ਼ ਦੇ ਹੋਰ ਬੜੇ ਰੂਪ ਨੇ। ਅਸੀਂ ਸਾਰਿਆਂ ਨੇ ਦੇਖਿਆ, ਇੱਕ ਕਰੋਨਾ ਨਾਂ ਦੀ ਬਿਮਾਰੀ ਆਈ, ਕਿਤਾਬਾਂ 'ਚ ਵੀ ਪੜ੍ਹਦੇ ਆ, ਉੱਨੀ ਸੌ ਅਠਾਰਾਂ ਦੇ ਵਿੱਚ ਇੱਕ ਬਿਮਾਰੀ ਆਈ ਸੀ ਜਿਹਨੂੰ ਸਪੈਨਿਸ਼ ਫਲੂ ਕਹਿੰਦੇ ਸੀ। ਸਪੈਨਿਸ਼ ਫਲੂ ਦੇ ਨਾਲ ਐਸਟੀਮੇਟਡ ਕੋਈ ਪੰਜ ਕਰੋੜ ਲੋਕ ਮਰੇ ਸੀ, ਹੂੰ, ਪੰਜ ਕਰੋੜ ਤੋਂ ਦਸ ਕਰੋੜ ਲੋਕ। ਹੂੰ ਉਹਦੇ 'ਚ ਇੱਕ ਲੱਖ ਇੱਕ ਕਰੋੜ ਅੱਸੀ ਲੱਖ ਲੋਕ ਇੰਡੀਆ ਦੇ ਵੀ ਮਰੇ ਸੀ। ਹੂੰ, ਇੰਡੀਆ ਦੇ ਵਿੱਚ ਉਦੋਂ ਇੰਡੀਆ ਦੀ ਸਾਰੀ ਆਬਾਦੀ ਤੀਹ ਕੁ ਕਰੋੜ ਹੁੰਦੀ ਸੀ, ਉਹਦੇ ਚੋਂ ਦੋ ਕਰੋੜ ਮਰ ਗਏ, ਇੱਕ ਕਰੋੜ ਅੱਸੀ ਲੱਖ ਯਾਨੀ ਦੋ ਕਰੋੜ ਦੇ ਲੋਕ ਮਰ ਗਏ।
ਉਹਦੇ ਚੋਂ ਇੱਕ ਕਰੋੜ ਮਰ ਗਏ।
ਉਦੋਂ ਅਹ, ਸਾਡੇ ਬਹੁਤ ਮਸ਼ਹੂਰ ਕਵੀ ਹੋਏ ਨੇ ਆਪਣੇ ਨਰਾਲਾ ਜੀ। ਨਰਾਲਾ ਜੀ ਦੇ ਦੋ ਵਿਆਹ ਹੋਏ ਸੀ। ਜਿਹੜੀ ਉਹਨਾਂ ਦੀ ਪਹਿਲੀ ਘਰਵਾਲੀ ਸੀ, ਉਹ ਵੀ ਉਸੇ ਹੀ ਸਪੈਨਿਸ਼ ਫਲੂ ਚ ਗਈ ਸੀ ਔਰ ਉਹ ਗੰਗਾ ਤੱਟ ਤੇ ਗਏ ਸੀ ਔਰ ਉਹਨਾਂ ਨੇ ਗੰਗਾ ਤੱਟ ਦਾ ਇੱਕ ਇਹੋ ਜਿਹਾ ਵਰਣਨ ਕੀਤਾ ਸੀ ਜਿਹੋ ਜਿਹਾ ਕਰੋਨਾ ਦੇ ਟਾਈਮ ਦੇ ਉੱਤੇ ਗੰਗਾ ਦੇ ਵਿੱਚ ਲਾਸ਼ਾਂ ਨੂੰ ਜਲਾਉਣਾ ਤੇ ਦੂਰ ਦੀ ਗੱਲ ਆ, ਦਫਨਾਉਣ ਵਾਸਤੇ ਵੀ ਜਗ੍ਹਾ ਨਹੀਂ ਬਚੀ। ਦੇਖਿਆ ਸੀ ਨਾ।